ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ Congrass ਪਾਰਟੀ ਦੇ ਵੱਲੋਂ ਆਪਣੇ ਉਮੀਦਵਾਰਾਂ ਦੀ ਨਬਜ਼ ਪਛਾਣੀ ਜਾ ਰਹੀ ਹੈ। ਆਪਣੇ ਉਮੀਦਵਾਰਾਂ ਨੂੰ ਜੋ ਉਹਨਾਂ ਹਲਕਿਆਂ ਦੇ ਵਿੱਚ ਥਾਪੜਾ ਦਿੱਤੀ ਜਾ ਰਹੀ ਹੈ, ਜਿਹੜੇ ਹਲਕਿਆਂ ਦੇ ਵਿੱਚ ਉਹਨਾਂ ਉਮੀਦਵਾਰਾਂ ਦੀ ਕੋਈ ਵਿਰੋਧਤਾ ਨਹੀਂ ਹੈ, ਸਿਰਫ ਤੇ ਸਿਰਫ ਉੱਥੇ ਇੱਕੋ ਹੀ ਉਮੀਦਵਾਰ ਹੈ ਜੋ ਉਸ ਹਲਕੇ 'ਚੋਂ ਟਿਕਟ ਲੈਣ ਦਾ ਚਾਹਵਾਨ ਹੈ। ਰਾਜਾ ਵੜਿੰਗ ਹਰ ਹਲਕੇ ਦੇ ਵਿੱਚ ਰੈਲੀ ਕਰਕੇ ਜੋ ਇਸ ਬਾਰੇ ਜਾਣਕਾਰੀ ਲੈ ਰਹੇ ਨੇ ਔਰ ਸਾਰੀ ਲਿਸਟ ਤਿਆਰ ਕਰ ਰਹੇ ਨੇ। ਜਿਵੇਂ ਹੀ ਰਾਜਾ ਵੜਿੰਗ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਆਉਂਦੇ ਨੇ, ਅਬੋਹਰ ਦੇ ਵਿੱਚ ਰੈਲੀ ਕਰਦੇ ਨੇ, ਉੱਥੇ ਜਿਹੜਾ ਕਿ ਉਹ ਐਲਾਨ ਕਰ ਦਿੰਦੇ ਨੇ ਅਬੋਹਰ ਤੋਂ ਖੁਦ ਆਪ ਚੋਣ ਲੜਨ ਦਾ। ਔਰ ਉਹਨਾਂ ਨੇ ਸੁਨੀਲ ਕੁਮਾਰ ਜਾਖੜ, ਜੋ ਪੰਜਾਬ Congrass ਦੇ ਸਾਬਕਾ ਪ੍ਰਧਾਨ ਸੀ, ਉਹਨਾਂ ਨੂੰ ਚੈਲੰਜ ਵੀ ਦਿੱਤਾ ਹੈ ਕਿ ਤੁਸੀਂ ਆਓ, ਹੁਣ ਤੋਂ ਹੀ ਜੋ ਸੰਦੀਪ ਜਾਖੜ ਉਹਨਾਂ ਦੇ ਭਤੀਜੇ ਨੇ, ਜਿਹੜੇ ਕਿ Congrass ਪਾਰਟੀ ਤੋਂ ਵਿਧਾਇਕ ਨੇ, ਉਹਨਾਂ ਨੂੰ ਅਸਤੀਫਾ ਦਵਾ ਦਿਓ ਤੇ ਤੁਸੀਂ ਵੀ ਚੋਣ ਲੜੋ ਤੇ ਮੈਂ ਵੀ ਜੋ Lok ਸਭਾ ਸੀਟ ਛੱਡ ਕੇ ਇੱਥੋਂ ਚੋਣ ਲੜਾਂਗਾ। ਜਿਹੜਾ ਚੋਣ ਜਿੱਤ ਜਾਵੇ ਤੇ ਜਿਹੜਾ ਹਾਰ ਜਾਵੇ, ਉਹ ਸਿਆਸਤ ਬਿਲਕੁਲ ਛੱਡ ਦੇਵੇ। ਸੁਨੀਲ ਜਾਖੜ ਹੁਣ ਇਹ ਚੈਲੰਜ ਕਬੂਲ ਕਰ ਚੁੱਕੇ ਨੇ। ਸੁਨੀਲ ਜਾਖੜ ਚੋਣ ਲੜਨਗੇ ਅਬੋਹਰ ਤੋਂ ਰਾਜਾ ਵੜਿੰਗ ਦੇ ਸਾਹਮਣੇ, ਜਾਂ ਸੁਨੀਲ ਜਾਖੜ ਨੇ ਵੀ ਜੋ ਰਾਜਾ ਵੜਿੰਗ ਜਿਹੜੇ ਵੀ ਹਲਕੇ ਤੋਂ ਚੋਣ ਲੜਨਗੇ, ਉੱਥੋਂ ਚੋਣ ਲੜਨ ਦਾ ਮਨ ਬਣਾਇਆ ਹੈ। ਸੋ ਇਸ ਦੇ ਬਾਰੇ ਤਾਂ ਚਰਚਾਵਾਂ ਨੇ, ਪਰ ਦੂਸਰੇ ਪਾਸੇ ਜੋ ਫਾਜ਼ਿਲਕਾ ਵਿਧਾਨ ਸਭਾ ਸੀਟ ਹੈ, ਉਸ ਦੇ ਬਾਰੇ ਬਹੁਤ ਚਰਚਾਵਾਂ ਉੱਠੀਆਂ ਹੋਈਆਂ ਨੇ ਕਿ ਫਾਜ਼ਿਲਕਾ ਵਿਧਾਨ ਸਭਾ ਸੀਟ ਜੋ ਇਸ਼ਾਰੇ ਇਸ਼ਾਰੇ ਦੇ ਵਿੱਚ ਰਾਜਾ ਵੜਿੰਗ ਦੇ ਵੱਲੋਂ ਇਹ ਸੀਟ ਜਿਹੜੀ ਹੈ, ਪਹਿਲੇ ਵਿਧਾਇਕ ਰਹਿ ਚੁੱਕੇ ਜੋ ਰਾਏ ਸਿੱਖ ਬਰਾਦਰੀ ਦੇ ਆਗੂ ਸ਼ੇਰ ਸਿੰਘ ਘੁਬਾਇਆ, ਜੋ ਮੌਜੂਦਾ Lok ਸਭਾ ਮੈਂਬਰ ਨੇ ਫਿਰੋਜ਼ਪੁਰ ਤੋਂ, ਉਹਨਾਂ ਦੇ ਸੁਪੁੱਤਰ ਨੂੰ ਇਹ ਟਿਕਟ ਜਿਹੜੀ ਹੈ ਕੱਟੀ ਜਾਵੇਗੀ। ਉਹਨਾਂ ਦੇ ਸੁਪੁੱਤਰ ਨੂੰ ਟਿਕਟ ਨਾ ਦੇਣ ਬਾਰੇ ਜਿਹੜੀਆਂ ਚਰਚਾਵਾਂ ਉੱਠ ਰਹੀਆਂ ਨੇ, ਕਿਉਂਕਿ ਇੱਥੇ ਜਿਹੜਾ ਕਿ ਡਾਕਟਰ ਰਿਣਵਾ ਫਾਜ਼ਿਲਕਾ ਤੋਂ ਪਹਿਲਾਂ ਕੈਪਟਨ ਸਰਕਾਰ ਜਦੋਂ 2002 ਤੋਂ ਲੈ ਕੇ 7 ਤੱਕ ਸੀਗੀ, ਉਸ ਵਕਤ ਤੋਂ ਡਾਕਟਰ ਰਿਣਵਾ ਇੱਥੋਂ ਵਿਧਾਇਕ ਰਹਿ ਚੁੱਕੇ ਨੇ ਔਰ ਉਹ ਚੇਅਰਮੈਨ ਵੀ ਰਹੇ ਸੀ ਜੋ ਟਿਊਬਵੈੱਲ ਕਾਰਪੋਰੇਸ਼ਨ ਦੇ। ਉਸ ਤੋਂ ਬਾਅਦ ਭਾਵੇਂ ਉਹ ਚੋਣ ਹਾਰ ਗਏ ਸੀ 2007 ਦੇ ਵਿੱਚ, ਅਕਾਲੀ ਜੋ ਭਾਜਪਾ ਦਾ ਗੱਠਜੋੜ ਹੋਇਆ ਸੀ ਸੁਰਜੀਤ ਕੁਮਾਰ ਜਿਆਣੀ ਦੇ ਹੱਥੋਂ, ਔਰ 2012 ਦੇ ਵਿੱਚ ਵੀ ਇਹ ਸੀਟ ਹਾਰ ਗਏ ਆ ਫਾਜ਼ਿਲਕਾ, ਔਰ ਜਦੋਂ 17 ਦਾ ਇਲੈਕਸ਼ਨ ਆਉਂਦਾ ਤਾਂ ਇਹ ਸੀਟ ਰਿਣਵਾ ਨੂੰ ਨਹੀਂ ਦਿੱਤੀ ਗਈ। ਇਹ Congrass ਨੇ ਇੱਥੇ ਦਵਿੰਦਰ ਘੁਬਾਏ ਨੂੰ ਇਹ ਟਿਕਟ ਦਿੱਤੀ ਔਰ ਦਵਿੰਦਰ ਘੁਬਾਇਆ ਸਿਰਫ 200 ਵੋਟ ਦੇ ਫਰਕ ਨਾਲ ਇਹ ਸੀਟ ਜਿੱਤਦਾ ਸੀ। ਲੇਕਿਨ ਉਸ ਤੋਂ ਬਾਅਦ ਡਾਕਟਰ ਰਿਣਵਾ ਜਿਹੜੇ ਕਿ ਉਹ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ।
ਹੁਣ ਫਿਰ ਉਹਨਾਂ ਦੀ ਕਾਂਗਰਸ 'ਚ ਵਾਪਸੀ ਹੋਈ ਹੈ ਔਰ ਕਾਂਗਰਸ 'ਚ ਵਾਪਸੀ ਹੋਣ ਤੋਂ ਬਾਅਦ ਰਾਜਾ ਵੜਿੰਗ ਨੂੰ ਸਪੈਸ਼ਲ ਉਹਨਾਂ ਨੇ ਆਪਣੇ ਘਰ ਬੁਲਾਇਆ, ਰੋਟੀ ਖਵਾਈ ਹੈ ਔਰ ਉਸ ਦੇ ਨਾਲ ਰੋਟੀ ਦੇ ਨਾਲ ਉਹਨਾਂ ਨੇ ਹੋਰ ਵੀ ਬਹੁਤ ਕੁਛ ਜਿਹੜਾ ਰਾਜਾ ਵੜਿੰਗ ਨੂੰ ਉਹ ਫੰਡ ਵਗੈਰਾ ਵੀ ਦਿੱਤਾ ਹੋਣਾ ਹੈ, ਕਿਉਂਕਿ ਜਦੋਂ ਰੋਟੀ ਖਾਣ ਜਿਹੜਾ ਲੀਡਰ ਜਾਂਦਾ ਹੈ, ਫਿਰ ਉਸ ਨੂੰ ਫੰਡ ਤਾਂ ਮਿਲਦਾ ਹੀ ਮਿਲਦਾ ਹੈ। ਉਹ ਫੰਡ ਦਿੱਤਾ ਹੋਣਾ ਹੈ ਔਰ ਸੀਟ ਆਪਣੀ ਜਿਹੜੀ ਇਹ ਪੱਕੀ ਕੀਤੀ ਹੈ, ਜਿਹੜੀ ਕਿ ਘੁਬਾਇਆ ਪਛੜ ਕੇ ਰਹਿ ਗਿਆ। ਅਸਲ 'ਚ ਹੱਕ ਬਣਦਾ ਸੀ ਘੁਬਾਏ ਦਾ ਰੋਟੀ ਖਵਾਉਣੀ ਔਰ ਫੰਡ ਦੇਣਾ, ਪਰ ਘੁਬਾਇਆ ਜੀ ਨੇ ਨਾ ਤਾਂ ਫੰਡ ਦਿੱਤਾ ਹੈ ਤੇ ਨਾ ਹੀ ਰੋਟੀ ਖਵਾਈ ਹੈ, ਜਿਸ ਨੂੰ ਲੈ ਕੇ ਫਾਜ਼ਿਲਕਾ ਵਿੱਚ ਬਹੁਤ ਵੱਡੀ ਚਰਚਾ ਬਣੀ ਹੋਈ ਹੈ ਕਿ ਫਾਜ਼ਿਲਕਾ ਹਲਕੇ ਦੀ ਜਿਹੜੀ ਟਿਕਟ ਹੈ, ਉਹ ਕਾਂਗਰਸ ਪਾਰਟੀ ਦੇ ਵੱਲੋਂ ਜਿਹੜੀ ਹਾਂ ਹੋ ਚੁੱਕੀ ਹੈ ਰਿਣਵਾ ਪਰਿਵਾਰ ਨੂੰ ਔਰ ਡਾਕਟਰ ਮਹਿੰਦਰ ਕੁਮਾਰ ਰਿਣਵਾ, ਜਿਹੜੇ ਕਿ ਕਾਂਗਰਸ ਦੇ ਵਿੱਚ ਹੁਣ ਸੀਨੀਅਰ ਲੀਡਰ ਨੇ, ਉਹ ਫਾਜ਼ਿਲਕਾ ਤੋਂ ਜਿਹੜਾ ਕਿ ਚੋਣ ਲੜ ਸਕਦੇ ਨੇ ਸਰਜੀਤ ਕੁਮਾਰ ਜਿਆਣੀ ਦੇ ਖਿਲਾਫ, ਕਿਉਂਕਿ ਭਾਰਤੀ ਜਨਤਾ ਪਾਰਟੀ ਵੱਲੋਂ ਸਰਜੀਤ ਕੁਮਾਰ ਜਿਆਣੀ ਹੀ ਮੈਦਾਨ 'ਚ ਹੋਣਗੇ। ਔਰ ਉੱਥੇ ਜਿਹੜਾ ਕਿ ਅਕਾਲੀ ਦਲ ਦਾ ਗੱਠਜੋੜ ਨਹੀਂ ਹੁੰਦਾ ਤਾਂ ਫਿਰ ਅਕਾਲੀ ਦਲ ਜਿਹੜਾ ਕਿ ਉਹ ਕੋਈ ਵੱਡਾ ਪੱਤਾ ਖੇਡ ਸਕਦਾ ਹੈ। ਅਕਾਲੀ ਦਲ ਆਪਣੇ ਵੱਲੋਂ ਜਿਹੜਾ ਕਿ ਕੋਈ ਐਸਾ ਲੀਡਰ ਜਿਹੜਾ ਕਾਂਗਰਸ ਵਿੱਚੋਂ ਨਾਰਾਜ਼ ਹੋਵੇਗਾ, ਉਹ ਅਕਾਲੀ ਦਲ ਵਿੱਚ ਸ਼ਾਮਲ ਹੋ ਸਕਦਾ ਔਰ ਅਕਾਲੀ ਦਲ ਉਸ ਨੂੰ ਟਿਕਟ ਦੇ ਸਕਦਾ ਹੈ। ਜੋ ਚਰਚਾਵਾਂ ਨੇ ਪਿੰਡਾਂ ਦੀਆਂ, ਸੂਤਰਾਂ ਤੋਂ ਜਾਣਕਾਰੀ ਨੇ ਕਿ ਜੇਕਰ ਦਵਿੰਦਰ ਘੁਬਾਇਆ ਟਿਕਟ ਕੱਟੀ ਜਾਂਦਾ ਹੈ, ਕਾਂਗਰਸ ਕੱਟਦੀ ਹੈ ਦਵਿੰਦਰ ਘੁਬਾਇਆ ਟਿਕਟ, ਤਾਂ ਦਵਿੰਦਰ ਘੁਬਾਇਆ ਅਕਾਲੀ ਦਲ ਨਾਲ ਜਾ ਸਕਦੇ ਨੇ। ਅਕਾਲੀ ਦਲ ਦਵਿੰਦਰ ਘੁਬਾਇਆ ਨੂੰ ਟਿਕਟ ਦੇ ਸਕਦਾ ਹੈ ਫਾਜ਼ਿਲਕਾ ਦੇ ਵਿੱਚੋਂ, ਜਿੱਥੇ ਕਿ ਇੱਥੇ ਮੁਕਾਬਲਾ ਬਹੁਤ ਹੀ ਜਿਹੜਾ ਕਿ ਇੱਕ ਤਿੱਖਾ ਹੋਵੇਗਾ। ਦਵਿੰਦਰ ਘੁਬਾਇਆ ਜਿਹੜੇ ਕਿ ਨੌਜਵਾਨ ਚਿਹਰੇ ਨੇ ਔਰ ਨੌਜਵਾਨ ਚਿਹਰਾ ਹੋਣ ਦੇ ਨਾਤੇ ਜਿਹੜਾ ਕਿ ਰਾਏ ਸਿੱਖ ਬਰਾਦਰੀ ਨੂੰ ਰਿਪਰੈਜ਼ੈਂਟ ਕਰਦੇ ਨੇ ਔਰ ਰਾਏ ਸਿੱਖ ਬਰਾਦਰੀ ਇਸ ਹਲਕੇ ਦੇ ਵਿੱਚ ਜਿਹੜੇ ਕਿ ਉਹਨਾਂ ਦਾ ਵੋਟ ਬੈਂਕ ਹੈ। ਸੋ ਜਿਵੇਂ ਪਹਿਲਾਂ ਜਿਹੜਾ ਕਿ ਇਸੇ ਹਲਕੇ ਤੋਂ ਰਾਏ ਸਿੱਖ ਬਰਾਦਰੀ ਨੂੰ ਟਿਕਟ ਮਿਲਦਾ ਰਿਹਾ, ਤਾਂ ਰਾਏ ਸਿੱਖ ਬਰਾਦਰੀ ਜਿਹੜੀ ਇਹ ਸ਼ੇਰ ਸਿੰਘ ਘੁਬਾਇਆ ਇੱਥੋਂ ਸਫਲ ਹੁੰਦੇ ਰਹੇ ਨੇ, ਜਿੱਤਦੇ ਰਹੇ ਨੇ ਜਲਾਲਾਬਾਦ ਤੋਂ। ਔਰ ਜਦੋਂ ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦੀ ਨੇੜਤਾ ਜਿਹੜੀ ਸੀਗੀ, ਉਸ ਸਮੇਂ ਅਕਾਲੀ ਦਲ ਵਿੱਚ ਬਹੁਤ ਵੱਡਾ ਇਹਨਾਂ ਦਾ ਜਿਹੜਾ ਆਧਾਰ ਸੀਗਾ। ਲੇਕਿਨ ਜਦੋਂ ਅਕਾਲੀ ਦਲ ਨਾਲੋਂ ਨੇੜਤਾ ਟੁੱਟ ਗਈ, ਅਲੱਗ ਹੋ ਗਏ, ਤਾਂ ਫਿਰ ਇਹ ਕਾਂਗਰਸ ਪਾਰਟੀ ਵੀ ਸ਼ਾਮਲ ਹੁੰਦੇ ਨੇ ਔਰ ਕਾਂਗਰਸ ਪਾਰਟੀ ਦੇ ਵੱਲੋਂ ਇਹਨਾਂ ਨੂੰ ਬੜਾ ਮਾਣ ਸਨਮਾਨ ਬਖਸ਼ਿਆ ਜਾਂਦਾ। ਲੇਕਿਨ ਕਿਤੇ ਨਾ ਕਿਤੇ ਜੋ ਰਾਜਾ ਵੜਿੰਗ ਦੇ ਵੱਲੋਂ ਇਹ ਟਿਕਟ ਜਿਹੜੀ ਹੈ ਦਵਿੰਦਰ ਘੁਬਾਏ ਨੂੰ ਦੇਣ ਤੋਂ ਗੁਰੇਜ਼ ਕੀਤਾ ਜਾ ਰਿਹਾ ਹੈ, ਕਿਉਂਕਿ ਦਵਿੰਦਰ ਘੁਬਾਇਆ ਜਿਨ੍ਹਾਂ ਨੇ ਰੈਲੀ ਕਰਵਾਈ ਸੀ, ਉਸ ਰੈਲੀ ਦੇ ਵਿੱਚ ਵੀ ਉਹਨਾਂ ਨੂੰ ਮਾਈਕ 'ਤੇ ਵੀ ਨਹੀਂ ਬੋਲਣ ਦਿੱਤਾ ਗਿਆ ਔਰ ਉਹਨਾਂ ਨੂੰ ਜਿਹੜਾ ਕਿ ਸਟੇਜ ਤੋਂ ਵੀ ਬਹੁਤ ਝਾੜ ਝੰਬ ਹੋਈ, ਜਿਸ ਨੂੰ ਲੈ ਕੇ ਜੋ ਚਰਚਾਵਾਂ ਨੇ, ਦਵਿੰਦਰ ਘੁਬਾਇਆ ਜਿਹੜੇ ਨਾਰਾਜ਼ ਹੋਏ ਹੋਏ ਨੇ, ਉਹਨਾਂ ਦੇ ਵਿੱਚ ਜਿਹੜੀ ਨਿਰਾਸ਼ਾ ਦੇਖੀ ਜਾ ਰਹੀ ਹੈ। ਜਦੋਂ ਇੰਨੇ ਲੋਕਾਂ ਦੇ ਸਾਹਮਣੇ ਉਸ ਦੀ ਝਾੜ ਝੰਬ ਕੀਤੀ ਜਾਂਦੀ ਹੈ ਤਾਂ ਉਸ ਦੀ ਜਿਹੜੀ ਬਹੁਤ ਜ਼ਿਆਦਾ ਬੇਇੱਜ਼ਤੀ ਹੋਈ, ਜਿਸ ਨੂੰ ਲੈ ਕੇ ਦਵਿੰਦਰ ਘੁਬਾਇਆ ਕਿਸੇ ਸਮੇਂ ਵੀ ਕਾਂਗਰਸ ਨੂੰ ਝਟਕਾ ਦੇ ਸਕਦੇ ਨੇ, ਜਿਹੜੇ ਕਿ ਉਹਨਾਂ ਦੇ ਪਿਤਾ ਇਸ ਸਮੇਂ ਕਾਂਗਰਸ ਦੇ ਐਮਪੀ ਨੇ ਔਰ ਜਿਹੜਾ ਕਿ ਫਾਜ਼ਿਲਕਾ ਦੀ ਵਿਧਾਨ ਸਭਾ ਸੀਟ ਹੈ, ਉਹ ਕਾਂਗਰਸ ਪਾਰਟੀ ਜਿਹੜੀ ਹੈ ਦਵਿੰਦਰ ਘੁਬਾਇਆ ਨੂੰ ਦੇਣ ਤੋਂ ਗੁਰੇਜ਼ ਕਰ ਰਹੀ ਹੈ। ਔਰ ਰਿਣਵਾ ਜਿਹੜਾ ਕਿ ਇੱਕ ਅਰੋੜਾ ਪਰਿਵਾਰ ਨਾਲ ਸੰਬੰਧ ਰੱਖਣ ਵਾਲੇ ਨੇ ਔਰ ਉਹਨਾਂ ਨੂੰ ਜਿਹੜਾ ਸਰਜੀਤ ਕੁਮਾਰ ਜਿਆਣੀ ਦੇ ਮੁਕਾਬਲੇ ਕਾਂਗਰਸ ਪਾਰਟੀ ਵੱਲੋਂ ਟਿਕਟ ਦਿੱਤੀ ਜਾ ਸਕਦੀ ਹੈ।